ਸਤਿ ਸ੍ਰੀ ਅਕਾਲ ਭੈਣੋ ਭਰਾਵੋ, ਕੀ ਹਾਲ ਆ? ਰਾਜੀ ਬਾਜੀ? ਨਹੀਂ, ਅੱਜ ਮੈਂ ਲੇਟ ਆਈ ਥੋੜਾ ਜਿਹਾ ਵੀ, ਤੁਹਾਡੇ ਕੋਲ ਤੇ ਟਾਈਮ ਨਾਲ ਹੀ ਪਹੁੰਚਾਂਗੀ, ਇੱਥੇ ਵੀਡੀਓ 'ਚ ਲੇਟ ਆਈ ਆ। ਉਹ ਮੈਂ ਕੀ ਕੀਤਾ ਵੀ ਚਾਹ ਪਾਣੀ ਲੈ ਕੇ ਤੇ ਬੈਠੀ, ਕੁੜੀ ਨੂੰ ਸਕੂਲੇ ਛੱਡ ਕੇ, ਬੱਸ ਤੇ ਚੜਾ ਕੇ ਬੈਠੀ, ਤੇ ਉਹ ਫੋਨ ਆ ਗਿਆ ਮੇਰੀ ਸਹੇਲੀ ਦਾ। ਸਹੇਲੀ ਦਾ ਫੋਨ ਆਇਆ ਵਾ ਦਿਨਾਂ ਬਾਅਦ, ਉਹ ਦਿਨਾਂ ਬਾਅਦ ਤੇ ਚੱਲ ਕਰਦੀ ਉਂਝ ਤੇ ਰਹਿੰਦੀ ਆ। ਤੇ ਉਹ ਮੁੜ ਕੇ ਆ ਗਿਆ ਮਾਸੀ ਦਾ, ਵਿੱਚੇ ਹੀ ਮਾਸੀ ਦਾ ਵੀ ਆ ਗਿਆ। ਉਹ ਮੁੜ ਕੇ ਮਾਸੀ ਨਾਲ ਲੱਗ ਪਈ ਗੱਲ ਕਰਨ। ਮੈਂ ਚਲ ਮਾਸੀ ਨਾਲ ਵੀ ਘੜੀ, ਹੁਣ ਅਗਲੀ ਵੀ ਫਿਰ ਭੈਣ ਲਾਇਆ ਅਗਲੇ ਨੇ ਵੀ ਟਾਈਮ ਕੱਢ ਕੇ ਚੇਚਾ ਫੋਨ, ਤੇ ਚੱਲ ਉਹਦੇ ਨਾਲ ਵੀ ਘੜੀ ਗੱਲਬਾਤ ਕਰਾਂ। ਉਹਨੂੰ ਲੱਗ ਪਈ ਕਰਨ, ਉਹ ਹੋਰ ਹੀ ਡਹਿ ਡੂਹ ਪਈ ਉਹਦੇ ਮੁੰਡੇ ਦਾ ਵਿਆਹ ਤੇ ਗੱਲਾਂ ਬਾਤਾਂ ਲੱਗ ਪਈ ਕਰਨ ਉਰੇ ਪਰੇ ਦੀਆਂ, ਤੇ ਉਹ ਕਰਦੀ ਕਰਦੀ ਲੇਟ ਹੋ ਗਈ ਤੇ ਕੁੜੀ ਨੂੰ ਬੱਸ ਤੇ ਚੜਾ। ਉਹ ਭੈਣ ਸੱਚ ਕੱਲ ਕੀ ਮੇਰੇ ਨਾਲ ਘਟਨਾ ਵਾਪਰੀ ਭੈਣ, ਮੈਨੂੰ ਚੇਤਾ ਆ ਗਿਆ ਈ ਓ। ਕੱਲ ਕੁੜੀ ਇੱਥੇ ਬੜੇ ਸਿਆਪੇ, ਤੁਹਾਨੂੰ ਨਹੀਂ ਪਤਾ, ਇੱਥੇ ਬੜੇ ਪੰਗੇ, ਤੁਹਾਨੂੰ ਪਤਾ ਵੀ ਹੋਣਾ ਭੈਣ, ਲੋਕਾਂ ਦੇ ਭੈਣ ਭਰਾ ਬਥੇਰੇ ਬਾਹਰ ਆ, ਹੋਰ ਕਿਹੜਾ ਇੱਥੇ ਮੈਂ ਹੀ ਇਕੱਲੀ ਆ। ਤੇ ਉਹ ਭੈਣ ਇੱਥੇ ਨਿਆਣਿਆਂ ਦਾ ਬਿਸਤਰਾ ਵੀ ਘੱਲੀ ਦਾ ਸਕੂਲੇ, ਬਿਸਤਰਾ ਘੱਲੀ ਦਾ ਭੈਣ, ਜਦੋਂ ਨਿਆਣਿਆਂ ਨੂੰ ਘੱਲੀ ਦਾ ਨਾ ਸਕੂਲੇ, ਨਾਲ ਲਿਫਾਫੇ ਚ ਪਾ ਕੇ ਤੇ ਬਿਸਤਰਾ ਵੀ ਦੇ ਕੇ ਆਈਦਾ ਵੀ ਆ ਲਓ ਸਾਡੇ ਇੱਥੇ ਸਵਾਲਦੇ ਆ, ਨਿਆਣਿਆਂ ਨੂੰ ਸਵਾਲਦੇ ਆ ਦੁਪਹਿਰਾਂ ਨੂੰ। ਉਹ ਭੈਣ ਕੀ ਕੀਤਾ ਵੀ ਕੱਲ ਮੈਨੂੰ ਚੇਤਾ ਭੁੱਲ ਗਿਆ। ਚੇਤਾ ਭੁੱਲ ਗਿਆ ਤੇ ਜਦੋਂ ਬੱਸ ਆਈ ਤੇ ਉੱਤੇ ਕੁੜੀ ਬੱਸ ਤੇ ਬਿਠਾ ਦਿੱਤੀ, ਤੇ ਫਿਰ ਮੈਨੂੰ ਚੇਤਾ ਆਇਆ ਵੀ ਹਾਏ ਨੀ, ਕੁੜੀ ਦਾ ਤੇ ਬਿਸਤਰਾ ਘਰ ਰਹਿ ਗਿਆ ਏ। ਤੇ ਉਹ ਉਦੋਂ ਵੀ ਸਿਆਪਾ ਫੋਨ ਹੀ ਆਉਣ ਡਿਆ ਸੀ, ਫੋਨ ਲਾਇਆ ਕੰਨ ਨੂੰ ਤੇ ਟਾਈਮ ਹੋ ਗਿਆ, ਤੇ ਕੁੜੀ ਨੂੰ ਏਦਾਂ ਹੀ ਲੈ ਕੇ, ਕੁੜੀ ਦਾ ਫੜਿਆ ਬਸਤਾ ਤੇ ਨਾਲ ਫੜਿਆ ਪਾਣੀ ਦੀ ਬੋਤਲ ਤੇ ਨਿਕਲ ਗਈ, ਤੇ ਚੇਤਾ ਭੁੱਲ ਗਿਆ। ਤੇ ਉਹ ਹੁਣ ਮੈਨੂੰ ਤੇ ਭੈਣ ਸਾਰਾ ਦਿਨ ਹੱਥਾਂ ਪੈਰਾਂ ਦੀ ਪਈ ਰਹੀ। ਮੈਂ ਕਿਹਾ ਹਾਏ ਨੀ, ਹੁਣ ਪਤਾ ਨਹੀਂ ਉਹ ਐਵੇਂ ਮੈਡਮਾਂ ਜੀਆਂ ਟੈਲੀਫੋਨ ਕਰਦੇ ਨੇ ਵੀ ਆਣ ਕੇ ਤੇ ਆਪਣੀ ਕੁੜੀ ਲੈ ਜਾਓ, ਵੀ ਨਿਆਣੇ ਦਾ ਤੁਸੀਂ ਬਿਸਤਰਾ ਨਹੀਂ ਦੇ ਕੇ ਘੱਲਿਆ, ਨਿਆਣੇ ਨੂੰ ਕਿੱਦਾਂ ਸਵਾਲਣਾ ਆ? ਉਹ ਮੁੜ ਕੇ ਮੈਂ ਤੇ ਭੈਣ ਸਾਰਾ ਦਿਨ ਫੋਨ ਦੇ ਲੈ ਕੇ ਅੱਗੇ ਪਿੱਛੇ ਤੁਰੀ ਫਿਰਾਂ ਵੀ ਹੁਣ ਵੀ ਮੈਂ ਫੋਨ ਦਾ ਪਿੱਛਾ ਨਹੀਂ ਛੱਡਿਆ, ਵੀ ਹੁਣ ਵੀ ਮੈਡਮਾਂ ਦਾ ਫੋਨ ਆਇਆ ਤੇ ਹੁਣ ਵੀ ਆਇਆ ਤੇ ਹੁਣ ਵੀ, ਤੇ ਉਹ ਉਡੀਕਦੀ ਰਹੀ ਤੇ ਫੋਨ ਨਹੀਂ ਆਇਆ। ਤੇ ਪਿਓ ਦੇ ਨੂੰ ਮੈਂ ਦੱਸਿਆ, ਮੈਂ ਕਿਹਾ ਵੀ ਗੁੱਝਾ ਹੀ ਹੁਣ ਚੁੱਪ ਕਰ ਹੀ, ਉਹਨੇ ਮੈਨੂੰ ਗਾਲਾਂ ਕੱਢਣੀਆਂ ਵੀ ਤੂੰ ਕੁੜੀ ਦਾ ਬਿਸਤਰਾ ਕਿਹੜੀ ਗੱਲ 'ਚ ਨਹੀਂ ਦੇ ਕੇ ਘੱਲਿਆ, ਕੁੜੀ ਨੇ ਸੌਣਾ ਨਹੀਂ ਸੀ। ਉਹ ਭੈਣ ਮੈਂ ਵੀ ਚੱਲ ਜੇ ਮੈਡਮਾਂ ਫੋਨ ਕਰਨਗੀਆਂ ਤੇ ਲੈ ਆਵਾਂਗੀ। ਉਹ ਭੈਣ ਤਰਕਾਲਾਂ ਪਈਆਂ ਤੇ ਕੁੜੀ ਆ ਗਈ ਸਕੂਲੋਂ ਤੇ ਮੇਰੀ ਜਾਨ 'ਚ ਜਾਨ ਪਈ ਵੀ ਚੱਲ ਕੋਈ ਨਹੀਂ। ਤੇ ਹੁਣ ਮੈਂ ਸੋਚਣ ਲੱਗੀ ਆ ਵੀ ਅੱਜ ਟਾਈਮ ਨਾਲ ਹੀ ਬਿਸਤਰਾ ਰੱਖਾਂਗੀ। ਰੱਖ ਤੇ ਮੈਂ ਕੱਲ ਵੀ ਲਿਆ ਸੀ, ਰੱਖ ਤੇ ਮੈਂ ਕੱਲ ਵੀ ਲਿਆ ਸੀ ਟਾਈਮ ਸਿਰ ਹੀ ਕੱਢ ਕੇ। ਸ਼ਨੀਚਰਵਾਰ ਐਤਵਾਰ ਦੋ ਦਿਨ ਨੂੰ ਘਰ ਘੱਲ ਦਿੰਦੀਆਂ ਬਿਸਤਰਾ, ਛੁੱਟੀ ਜੋ ਹੁੰਦੀ ਆ, ਵੀ ਚੱਲ ਧੋ ਬਣਾ ਲੈਣਗੀਆਂ ਮਾਵਾਂ, ਸੁਕਾ ਸਕੂ ਲੈਣਗੀਆਂ ਨਿਆਣੇ ਦਾ ਬਿਸਤਰਾ, ਚਾਦਰਾਂ ਚੁਦਰਾਂ ਉਰਾ ਪਰਾ, ਹੈ ਨਾ। ਤੇ ਉਹ ਸੁੱਕਾ ਸੁੱਕਾ ਹੀ ਉੱਥੇ ਕਿਹੜਾ ਵੀ ਨਿਆਣੇ ਦੇ ਉੱਤੇ ਪਿਸ਼ਾਬ ਕੀਤਾ ਸੀ, ਸਾਰਾ ਕੁਛ ਚੰਗਾ ਭਲਾ ਸੀ, ਬੜਾ ਵਧੀਆ ਸੀ। ਉਹ ਮੁੜ ਕੇ ਕੀ ਕੀਤਾ ਵੀ ਮੈਂ ਫਿਰ ਮੈਨੂੰ ਹੁਣ ਨਹੀਂ ਪਤਾ ਪੁਤਾ ਲੱਗਾ, ਤੇ ਹੁਣ ਅੱਜ ਮੈਂ ਹੁਣ ਟਾਈਮ ਸਿਰ ਹੀ ਰੱਖਾਂਗੀ। ਤੇ ਹੁਣ ਮੈਂ ਕਿਹਾ ਚੱਲ ਭੈਣਾਂ ਨਾਲ ਵੀ ਭੈਣ ਗੱਲ ਕਰ ਲੈਨੀ ਆ। ਨੀ ਭੈਣ, ਹਜੇ ਭਾਂਡੇ ਪਏ ਈ ਮੇਰੇ ਮਾਂਜਣ ਵਾਲੇ। ਤੁਸੀਂ ਤੇ ਭੈਣ ਕੰਮ ਧੰਦਾ ਕਰਕੇ ਸਾਰਾ ਆਰਾਮ ਨਾਲ ਫੇਰ ਬਹਿ ਕੇ ਵੇਂਹਦੀਆਂ ਜੇ ਵੀਡੀਓ, ਹੈ ਨਾ। ਚੱਲ ਭੈਣ ਚਾਹੀਦਾ ਵੀ ਉਂਝ ਤੇ ਇੰਝ ਹੀ ਆ। ਤੇ ਚੱਲ ਫਿਰ ਨਾਲੇ ਭੈਣ ਟਾਈਮ ਬੜਾ ਹੋ ਗਿਆ, ਭਾਂਡੇ ਮਾਂਜ ਲਾਂ ਤੇ ਨਾਲੇ ਮੈਂ ਕੁਝ ਬਣਾ ਲਾਂ ਰਾਤ ਵਾਸਤੇ, ਵੇਹਨੀ ਆਂ ਕੀ ਬਣਾਉਣੀ ਆ। ਤੇ ਚੱਲ ਫਿਰ ਚੰਗਾ ਹੈ।
ਨੀ ਭੈਣਾ, ਮੈਂ ਫੇਰ ਬਹਿ ਗਈ ਓ ਇੱਥੇ ਆਣ ਕੇ, ਸਮਝ ਨਹੀਂ ਓ ਆਉਣ ਡਿਆ ਵੀ ਕੀ ਬਣਾਵਾਂ। ਸੋਚ ਸਾਚ ਕੇ ਤੇ ਕੈਮਰਾ ਚੁੱਕ ਲਿਆ, ਮੈਂ ਚੱਲ ਭੈਣਾਂ ਨੂੰ ਪੁੱਛ ਲੈਂਦੀ ਕੀ ਬਣਾਵਾਂ ਮੈਂ। ਸੱਚੀ ਅੜੀਏ ਸਮਝ ਨਹੀਂ ਆਉਣ ਡਈ ਕੁੱਖ, ਕੀ ਬਣਾਵਾਂ ਤੇ ਕੀ ਨਾ ਬਣਾਵਾਂ। ਦੋ ਸ਼ਿਮਲਾ ਮਿਰਚਾਂ ਹੈਗੀਆਂ ਤੇ ਉਹ ਹੈ ਤੇ ਵਾਹਵਾ ਵੱਡੀਆਂ ਵੱਡੀਆਂ, ਤੇ ਉਹਨਾਂ ਚ ਆਲੂ ਪਾ ਲਾਂ। ਸਵੇਰੇ ਟਿਫਨ 'ਚ ਵੀ ਪਾ ਕੇ ਦੇਣੀਆਂ, ਰਾਤ ਨੂੰ ਵੀ ਖਾਣੀਆਂ, ਤੇ ਦੋ ਸ਼ਿਮਲਾ ਮਿਰਚਾਂ ਵੀ ਉੱਥੇ ਕੀ ਕਰ ਲੈਣਗੀਆਂ? ਕੀ ਕਰਾਂ ਅੜੀਏ, ਬਣਾਉਣ ਦਾ ਬੜਾ ਸਿਆਪਾ ਵਾ, ਰੋਜ਼ ਦਾ ਹੀ ਆ, ਰੋਜ਼ ਦਾ ਹੀ ਆ। ਇੱਕ ਤੇ ਸਾਡੀ ਜਾਨ ਜਨਾਨੀਆਂ ਦੀ ਨਾ ਬਣਾਉਣ ਨੇ ਵਖਤ ਨੂੰ ਫੜੀ ਆ। ਕੁੜੀ ਮੇਰੀ ਕਿੰਨਾ ਜੋ ਇੰਨੀ ਕੁ ਉਹ ਮੇਰੀ ਕੁੜੀ ਹੈ, ਤੇ ਉਹ ਰੋਟੀ ਦੀ ਬੁਰਕੀ ਨੀ ਹਿਸਾਬ ਲਾ ਲਾ ਭੈਣ ਖਾਂਦੀ, ਤੇ ਬੂਹੇ 'ਚ ਵੜਦੀ ਮੈਨੂੰ ਪੁੱਛੇਗੀ, "ਮੰਮਾ ਜੀ, ਕੀ ਬਣਾਇਆ?" ਹਾਏ ਨੀ ਤੂੰ ਲੈ, ਕੀ ਬਣਾਉਣਾ ਸੀ ਮੈਂ? ਤੂੰ ਕੀ ਖਾਣਾ? ਤੂੰ ਦੱਸ, ਜੋ ਤੂੰ ਖਾਣਾ ਮੈਂ ਬਣਾ ਦਿੰਨੀ। ਤੂੰ ਤੇ ਕਦੇ ਖਾਣਾ ਨਹੀਂ ਹੁੰਦਾ, ਤਾਂ ਘੱਟੋ ਘੱਟ ਤੂੰ ਤੇ ਨਾ ਪੁੱਛ। ਤੇ ਜੇ ਉਹ ਘਰ ਵਾਲਾ ਈ ਮੇਰਾ, ਤੇ ਆਉਂਦਿਆਂ ਹੀ ਕੜਾਹੀ ਦਾ ਢੱਕਣ ਚੁੱਕ ਕੇ ਵੇਖ, ਇਹਦੇ ਥੱਲੇ ਕੀ ਕੱਜਿਆ, ਆ ਕੌਲੀ ਥੱਲੇ ਕੀ ਕੱਜਿਆ, ਇਹਦਾ ਢੱਕਣ ਚੁੱਕ ਕੇ ਵੇਖ, ਹਰ ਚੀਜ਼ ਦਾ ਢੱਕਣ ਚੁੱਕ ਕੇ ਵੇਖਣਾ ਵੀ ਪਤਾ ਨਹੀਂ ਕੀ ਮਗਰੋਂ ਬਣ ਗਿਆ ਵਾ, ਕੀ ਮੈਂ ਬਣਾਉਣਾ ਹੁੰਦਾ। ਜੇ ਕੁਝ ਅੱਤ ਪੱਤ ਹੱਥ ਨਹੀਂ ਲੱਗਦਾ ਵੀ ਇੱਥੇ ਤਾਂ ਕੁੱਖ ਲੱਭਾ ਨਹੀਂ, ਫਿਰ ਮੈਨੂੰ ਕੀ ਬਣਾਇਆ ਈ ਅੱਜ? ਤੇ ਕੀ ਬਣਾਵਾਂ ਮੈਂ? ਕੀ ਬਣਾਵਾਂ ਮੈਂ? ਕੀ ਬਣਾ ਕੇ ਤੁਹਾਨੂੰ ਮੈਂ ਖਵਾ ਲਿਆ ਕਰਾਂ ਦੁਨੀਆ ਨਾਲੋਂ ਵੱਖਰਾ? ਜੋ ਹੈਗਾ ਉਹੀ ਬਣਾਉਣਾ। ਬੜੀ ਜਾਨ ਦੁਖੀ ਹੁੰਦੀ ਅੜੀਏ, ਖਾ ਲੈਣੀ ਆ। ਹਰ ਚੀਜ਼ ਨੂੰ ਫੋਲਾ ਫੋਲੀ ਕਰਦੇ ਫਿਰਦੇ ਪਿਓ ਧੀ ਕੇ ਵੀ ਪਤਾ ਨਹੀਂ ਇਹਨੇ ਕੀ ਬਣਾਤਾ ਮਗਰੋਂ। ਦੱਸ ਮੈਂ ਕੀ ਬਣਾਉਣਾ ਹੁੰਦਾ? ਉਹਨੇ ਆਉਂਦਿਆਂ ਹੀ ਹਰ ਚੀਜ਼ ਦਾ ਢੱਕਣ ਚੁੱਕ ਕੇ ਵੇਖਣੇ ਵੀ ਇਹਦੇ ਥੱਲੇ ਕੀ ਕੱਜਿਆ ਤੇ ਉਹਦੇ ਥੱਲੇ ਕੀ ਕੱਜਿਆ, ਤੇ ਮੈਂ ਕੀ ਕੱਜਣਾ ਹੁੰਦਾ? ਕੀ ਮੈਂ ਬਣਾਵਾਂ? ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਹੁਣ ਮੈਂ ਕੀ ਬਣਾਵਾਂ। ਤੇ ਮੈਂ ਫੋਨ ਦਾ ਕੀਤਾ ਈ ਤੇ ਕਹਿਣ ਡਿਆ ਦਾਲ ਬਣਾ ਲਾ, ਤੇ ਦਾਲ ਅੜੀਏ ਮੈਨੂੰ ਨਹੀਂ ਚੰਗੀ ਲੱਗਦੀ, ਦਾਲ ਖਾਣ ਨੂੰ ਜੀ ਨਹੀਂ ਮੇਰਾ ਕਰਦਾ। ਹੁਣ ਕੀ ਕਰਾਂ ਫਿਰ? ਚੱਲ ਵੇਹਨੀ, ਕਹਿਣ ਡਿਆ ਛੋਲਿਆਂ ਦੀ ਦਾਲ ਬਣਾ ਲਾ, ਨਹੀਂ ਤੇ ਫਿਰ ਉਹੀ ਬਣਾ ਲੈਨੀ ਆ। ਤੇ ਚੱਲ ਨੀ ਹੁਣ ਤੁਸੀਂ ਨਾ ਇੱਥੇ ਬਹੋ ਤੇ ਮੈਂ ਸਮਾਨ ਸਮੂਨ ਕੱਢਾਂ ਦਾਲ ਵਾਲਾ, ਚੰਗਾ? ਤੁਸੀਂ ਵੇਖਿਓ ਮੈਂ ਕਿੱਦਾਂ ਕੱਢਣੀ ਆ। ਆਹ ਵੇਖੋ ਹੁਣ। ਆਹ ਜਿਹੜੀ ਮੇਰਾ ਦਾਲ ਵਾਲਾ ਡੱਬਾ, ਦਾਲ। ਨੀ ਮਾਵਾਂ ਛੋਲਿਆਂ ਦੀ ਬਣਾਵਾਂ ਕਿ ਕੱਲੇ ਛੋਲਿਆਂ ਦੀ ਬਣਾ ਲਾਂ? ਉਹ ਵੈਸੇ ਕਿਹਾ ਤੇ ਕੱਲੇ ਛੋਲਿਆਂ ਦੀ, ਕੀ ਕਰਾਂ? ਪਾ ਲਾਂ ਵਿੱਚ ਕਿ ਨਾ ਪਾਵਾਂ? ਆ ਮੇਰੇ ਘਰ ਵਾਲੇ ਨੂੰ ਬੜੀ ਪਸੰਦ ਆ ਨਾ, ਚੱਲ ਉਹਦੀ ਪਸੰਦ ਦੀ ਬਣਾ ਲੈਨੀ ਆ। ਚੱਲ ਨੀ ਮੈਂ ਦਾਲ ਧਰ ਲਾਂ, ਚੰਗਾ। ਤੇ ਭੈਣ ਮੈਂ ਕੱਢਾਂ ਥੱਲਿਓਂ ਕੂਕਰ ਤੇ ਧੋਵਾਂ ਦਾਲ ਤੇ ਪਾਵਾਂ ਕੂਕਰ ਦੇ ਵਿੱਚ, ਤੇ ਧਰ ਕੇ ਦਾਲ ਤੇ ਫੇਰ ਘੜੀ ਕੁ ਧੁੱਪੇ ਬਹਿਨੀ ਆ, ਹੈਨਾ। ਓਦਾਂ ਤੇ ਹਜੇ ਰਾਤ ਨੂੰ ਖਾਣੀ ਆ, ਟਾਈਮ ਤੇ ਅਜੇ ਬਥੇਰਾ ਪਿਆ ਵਾ, ਪਰ ਮੇਰੇ ਚ ਹੌਸਲਾ ਹੈ ਨਹੀਂ। ਮੈਨੂੰ ਇਹ ਹੁੰਦਾ ਵੀ ਜਿਹੜਾ ਕੰਮ ਕਰਨਾ ਨਾ, ਟਾਈਮ ਸਿਰ ਕਰ ਕੁਰ ਕੇ ਤੇ ਵਿਹਲੇ ਹੋ। ਕੁੜੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਚਾਹੁੰਦੀ ਆ ਵੀ ਸਾਰੇ ਕੰਮ ਕਰ ਲਾਂ, ਹੈਨਾ। ਤੇ ਅਜੇ ਮੈਂ ਸਵੇਰ ਦੀ ਹਿਸਾਬ ਲਾ ਰੋਟੀ ਨਹੀਂ ਓ ਖਾਧੀ, ਤੇ ਪਹਿਲਾਂ ਹੀ ਮੈਨੂੰ ਰਾਤ ਦੇ ਖਾਣ ਪੀਣ ਦੀ ਟੈਨਸ਼ਨ ਪੈ ਗਈ ਆ। ਤੇ ਹੁਣ ਮੈਂ ਇਹ ਧਰ ਲਾਂਗੀ ਦਾਲ, ਹੈਨਾ, ਤੇ ਮੁੜ ਕੇ ਮੈਂ ਵਿਹਲੀ, ਫੇਰ ਮੈਨੂੰ ਕੋਈ ਟੈਨਸ਼ਨ ਤੇ ਨਹੀਂ ਨਾ। ਕੁੜੀ ਆਏਗੀ, ਘੜੀ ਕੁੜੀ ਨੂੰ ਚੁੱਕਾਂਗੀ ਤੇ ਭੈਣ ਸੌ ਸਰਫੇ ਦੀ ਮੇਰੀ ਕੁੜੀ ਆ, ਘੜੀ ਕੁੜੀ ਨਾਲ ਖੇਡਾਂਗੀ। ਤੇ ਇੱਥੇ ਭੈਣ ਹੁਣ ਮੈਂ ਡਈ ਆਂ ਹਲਦੀ ਪਾਉਣ ਤੇ ਲੂਣ ਲਾਣ ਪਾਉਣ, ਤੇ ਹੋਰ ਖਰੇ ਮੈਂ ਕੀ ਪਾਉਣਾ ਈ ਵਿੱਚ, ਤੇਲ, ਤੇਲ ਪਾਉਣਾ ਈ ਵਿੱਚ। ਆਹ ਈ ਮੈਂ ਤੇਲ ਪਾਤਾ, ਹੈਨਾ। ਤੇ ਆਹ ਵੇ ਹੁਣ ਮੈਂ ਇਹਨੂੰ ਧੋ ਧਾ ਕੇ ਢੱਕਣ ਨੂੰ ਤੇ ਦੇ ਦੇਣਾ ਵਾ ਉੱਤੇ, ਤੇ ਫਿਰ ਮੈਂ ਰੱਖ ਦੇਣੀ ਆ ਚਾੜ੍ਹ ਕੇ ਉਹਦੇ ਉੱਤੇ। ਤੇ ਚੱਲ ਭੈਣ ਕੰਮ ਨਿਬੜਿਆ। ਭੈਣ ਹੁਣ ਨਾ ਪਿਆਜ਼ ਕੱਢੀਏ ਇੱਥੋਂ। ਨੀ ਆਹ ਮੇਰੇ ਘਰ ਵਾਲੇ ਨੇ ਮੀਟ ਬਣਾਉਣ ਵਾਸਤੇ ਨਾ ਲਿਆ ਕੇ ਰੱਖੀਆਂ ਇਹੋ ਜਿਹੀਆਂ ਟਰੇਵਾਂ ਜਿਹੀਆਂ, ਜਿੱਦਾਂ ਉਹ ਮੀਟ ਲਾ ਕੇ ਨਾ ਇੱਥੇ ਤੇ ਫੋਰਨੋ ਜਿਹੀ ਚ ਰੱਖ ਲੈਂਦੇ, ਪਤਾ ਨੀ ਉਹਨੂੰ ਕੀ ਕਹਿੰਦੇ ਨੀ, ਭੱਠੀ ਜਿਹੀ ਜਿਹੜੀ ਹੁੰਦੀ ਉਹ ਚ ਰੱਖ ਲੈਂਦੇ ਆ। ਤੇ ਆਹ ਹੀ ਮੇਰੇ ਪਿਆਜ਼, ਕਿੰਨਾ ਕੁ ਪਾਵਾਂ? ਇੰਨਾ ਕੁ ਬੜਾ ਹੋਏਗਾ ਤੁਹਾਡੇ ਹਿਸਾਬ ਨਾਲ? ਨੀ ਬੜਾ ਹੀ ਆ। ਚੱਲ ਫਿਰ ਵੱਡਾ ਪਾ ਲੈਣੀ ਆ। ਚੱਲ ਆਹ ਪਾ ਲੈਣੀ ਆ, ਹਨਾ, ਆਹ ਵੀ ਵਧੀਆ। ਲੈ ਭੈਣ, ਮੈਂ ਰੱਖਾਂ ਕਰਕੇ ਗਾਂਹ ਤੇ ਆਹ ਮੈਂ ਰੱਖਾਂ ਪਿਆਜ਼ ਇੱਥੇ। ਲੈ ਨੀ ਭੈਣ, ਇੱਕ ਚੁੱਕਾਂ ਟਮਾਟਰ ਇਹ ਇੱਥੇ। ਨੀ ਕਿੱਡਾ ਸੋਹਣਾ ਮੈਂ ਬਣਾਉਣ ਡਈ ਅੱਜ, ਹਨਾ? ਵਧੀਆ ਕਰਨ ਡਈ ਨਾ ਅੱਜ ਮੈਂ। ਅੱਜ ਮੈਨੂੰ ਵਾ ਪਸੰਦ ਆਉਣ ਡਿਆ ਵੀ ਅੱਜ ਖਰੇ ਮੈਂ ਵਾਹ ਵਧੀਆ ਡਈ ਕਰਨ। ਅੱਗੋਂ ਕੀ ਪਤਾ ਕੀ ਕਰਨ ਡਈ ਆ ਤੇ ਕੀ ਨਹੀਂ, ਤੁਹਾਨੂੰ ਹੀ ਪਤਾ ਹੋਏਗਾ ਚੰਗਾ ਲੱਗਦਾ ਤੁਹਾਨੂੰ ਹੁਣ ਕਿ ਨਹੀਂ। ਆਹ ਵੇਖ ਨੀ ਐਡਾ ਕੁ ਪਿਆ ਪਾਣਾ ਇੱਧਰ ਕੁ, ਇੰਨਾ ਕੁ ਆ। ਚੱਲ ਹੁਣ ਮੈਂ ਫਰਿੱਜ ਚੋਂ ਕੱਢਾਂ ਹਰੀਆਂ ਮਿਰਚਾਂ। ਆਹ ਨੀ ਮੇਰੀਆਂ ਹਰੀਆਂ ਮਿਰਚਾਂ ਕਿੰਨੀਆਂ ਕੁ ਪਾਵਾਂ? ਕੁੜੀ ਨੇ ਵੀ ਖਾਣੀ ਹੁੰਦੀ ਨਾ, ਇੰਨੀਆਂ ਕੁ ਬੜੀਆਂ ਹੋਣਗੀਆਂ। ਉਦੋਂ ਤਾਂ ਥੋੜੀਆਂ ਹੀ ਪਾਈ ਦੀਆਂ, ਇੰਨੀਆਂ ਕੁ ਪਾ ਲੈਣੀ ਹਨਾ, ਇੰਨੀਆਂ ਕੁ ਬੜੀਆਂ, ਚਾਰ ਪੰਜ ਬੜੀਆਂ ਭੈਣ। ਮੁੜ ਕੇ ਸੜੂ ਸੜੂ ਕਰਨਗੇ ਪਿਓ ਧੀ ਤੇ ਨਾਲੇ ਮੈਨੂੰ ਗਾਲਾਂ ਕੱਢਣਗੇ। ਲੈ ਭੈਣ, ਅੱਜ ਮੈਂ ਮੇਥੀ ਵਾਲਾ ਲਿਫਾਫਾ ਨੀ ਚੁੱਕਣਾ ਭੁੱਲਦੀ ਵੇਲਾ। ਤੇ ਇਹ ਆਹ ਮੇਰਾ ਧਨੀਏ ਵਾਲਾ ਵੀ। ਚੱਲ ਭੈਣ, ਆਹ ਜੇ ਮੇਰਾ ਸਮਾਨ, ਹੁਣ ਮੈਂ ਛਿੱਲ ਲਾਂ ਇਹਨੂੰ, ਹਨਾ। ਤੇ ਲੈ ਨੀ ਭੈਣ, ਮੈਂ ਫਟਾਫਟ ਨਾ ਤੜਕਾ ਛਿੱਲ ਲਾਂ, ਹਨਾ। ਤੜਕਾ ਛਿੱਲ ਛੁੱਲ ਕੇ ਨਾ ਧੋ ਕੇ ਤੇ ਇਹਨੂੰ ਲੈਣੀ ਆ ਰੱਖ, ਤੇ ਰੱਖ ਕੇ ਨਾ ਫੇਰ ਖਾਣੀ ਆ ਚੌਲ। ਚੌਲ ਖਾਣੀ ਆ ਭੈਣ, ਸੁੱਟਣੇ ਜ਼ਰੂਰ ਆ। ਏਦਾਂ ਕਰਨੀ ਆ, ਰੋਟੀ ਨੀ ਨਾ ਪਕਾਉਂਦੀ ਤੇ ਇਹੋ ਹੀ ਚੌਲ ਔਖੀ ਸੌਖੀ ਹੋ ਹੋ ਕੇ ਤੇ ਖਾਣੀ ਆ, ਹਨਾ। ਤੇ ਨਾਲੇ ਆਪਣੇ ਘਰ ਫੋਨ ਲਾਉਂਦੀ ਆ। ਨੀ ਮੈਂ ਸਵੇਰ ਦਾ ਆਪਣੇ ਘਰ ਹੀ ਨੀ ਫੋਨ ਲਾਇਆ। ਹੁਣ ਮੈਂ ਪਤਾ ਕੀ ਕਰਨੀ ਆ, ਤੁਹਾਡੇ ਨਾਲ ਗੱਲਾਂ ਕਰਦੀ ਰਹਿੰਦੀ ਵੀ ਭੈਣ ਭਰਾਵਾਂ ਨਾਲ ਗੱਲਾਂ ਕਰ ਲੈਂਦੀ ਆ ਤੇ ਆਪਣੇ ਘਰ ਫੋਨ ਹੀ ਬੜਾ ਘੱਟ ਕਰਨ ਲੱਗ ਪਈ ਆ ਮੈਂ। ਲੈ ਨੀ ਭੈਣ, ਤੜਕਾ ਮੈਂ ਲਿਆ ਜੀ ਆਪਣਾ ਛਿੱਲ ਤੇ ਆਹ ਜੋ ਵੀ ਕਰਨਾ ਕੁਰਨਾ ਸੀ, ਇੰਨਾ ਕੁ ਮੈਂ ਬਚਾ ਲਿਆ ਅਦਰਕ ਰਹਿਣ ਦਾ, ਇੰਨਾ ਕੁ ਹਨਾ, ਥੋੜਾ ਹੀ ਇੰਨਾ ਕੁ ਪਾਉਂਦੀ ਆ, ਐਡਾ ਕੁ ਟੁਕੜਾ ਹੀ ਠੀਕ ਆ। ਤੇ ਆਹ ਜੇ ਮੈਂ ਕਰ ਲਿਆ ਸਾਰਾ, ਤੇ ਹੁਣ ਮੈਂ ਇਹਨੂੰ ਨਾ ਧੋ ਧਾ ਕੇ ਤੇ ਲੈਣੀ ਆ ਛਿੱਲ ਤੇ ਲਾ ਲੈਣੀ ਆ ਮੈਂ ਆਪਣੀ ਦਾਲ ਨੂੰ ਤੜਕਾ, ਹਨਾ। ਤੜਕਾ ਤੁੜਕਾ ਲਾ ਲਾਂ ਤੇ ਫੇਰ ਮੈਂ ਹੋ ਜਾਣੀ ਵਿਹਲੀ ਤੇ ਮੈਂ ਆਟਾ ਗੁੰਨਣਾ, ਆਟਾ ਫਿਰ ਮੈਂ ਬਾਅਦ ਚ ਗੁੰਨਣੀ ਆ। ਨੀ ਭੈਣਾ ਵੇਖ ਲਾ, ਇੱਥੇ ਕਿਤੇ ਧੁੱਪ ਹੱਥੋਂ ਕਿੱਡੀ ਉਂਤਰੀ ਮੁਸ਼ਕਲ ਹੋਈ ਆ ਵੀ ਆਹ ਹੀ ਸਾਰੇ ਕੱਪੜੇ ਸੋਫਿਆਂ ਤੇ ਲਿਆ ਕੇ ਸੁੱਟੇ, ਹੈ ਨੀ ਧੁੱਪ ਨੀ ਲੱਗੀ। ਅੱਗੇ ਏਡੀ ਸੋਹਣੀ ਧੁੱਪ ਲੱਗਦੀ ਰਹੀ ਤੇ ਆਹ ਕੱਲ੍ਹ ਦੇ ਧੋਤੇ ਈ ਓ ਤੇ ਕਿਤੇ ਹੁਣ ਮੈਨੂੰ ਲਿਆ ਕੇ ਇੱਥੇ ਹੀ ਸੁੱਟਣੇ ਪਏ ਹਾਰ ਕੇ, ਹੈ ਨੀ ਆ। ਉਹ ਤਾਂ ਤਰੇਲ ਜਿਹੀ ਏਦਾਂ ਕਿਰਦੀ ਆ ਵੀ ਜਿੱਦਾਂ ਮੀਂਹ ਪੈਣ ਡਿਆ ਹੁੰਦਾ ਵਾ। ਤੇ ਸਾੜੇ ਹੱਥੋਂ ਮੈਂ ਜਿਹੜੇ ਮਾਸਾ ਸੁੱਕੇ ਉਹ ਵੀ ਗਿੱਲੇ ਹੋ ਜਾਣੇ ਤੇ ਮੈਂ ਲਿਆ ਕੇ ਆਹ ਹੀ ਇੱਥੇ ਸੁੱਟੇ। ਤੇ ਨਾਲੇ ਭੈਣਾ ਆਹ ਜੇ ਮੈਂ ਕੀ ਕੀਤਾ ਵੀ ਜਿਹੜਾ ਕੁੜੀ ਦਾ ਬਸਤਾ ਸੀ ਨਾ, ਇਹਦੇ ਵਿੱਚ ਹੀ ਪਾਤਾ ਬੈਗ, ਕੁੜੀ ਦਾ ਬਿਸਤਰੇ 'ਚ ਹੀ ਪਾਤਾ। ਮੈਂ ਆ ਵੀ ਸਵੇਰੇ ਜਦੋਂ ਚੁੱਕਾਂਗੀ ਨਾ ਬੈਗ ਤੇ ਉਦੋਂ ਮੈਨੂੰ ਚੇਤਾ ਆ ਜਾਏਗਾ ਵੀ ਬਿਸਤਰਾ ਵੀ ਦੇਣਾ। ਨੀ ਮੈਂ ਅੱਜ ਬਚ ਗਈ ਆ, ਨਹੀਂ ਤੇ ਅੱਜ ਮੈਨੂੰ ਬੜੇ ਛਿੱਤਰ ਪੈਣੇ ਸੀ ਘਰੋਂ ਵੀ ਤੇ ਬਾਹਰੋਂ ਵੀ, ਵੀ ਤੈਨੂੰ ਨਹੀਂ ਚੇਤਾ ਵੀ ਕੁੜੀ ਦਾ ਦੇ ਕੇ ਆਉਣਾ। ਅੜੀਏ ਮੈਨੂੰ ਐਨ ਟਾਈਮ ਤੇ ਅੰਤਰਾ ਪੰਗਾ ਚੇਤਾ ਭੁੱਲਿਆ ਤੇ ਹੁਣ ਮੈਂ ਟਾਈਮ ਸਿਰ ਹੀ ਸਾਰਾ ਮੌਕਾ ਸਾਂਭ ਕੇ ਰੱਖ ਲਿਆ ਵਾ। ਮੈਂ ਕਿਹਾ ਇਦਾਂ ਕਰਨੀ ਆ, ਹੁਣੇ ਹੀ ਪਾ ਦੇਣੀ, ਜਦੋਂ ਸਵੇਰੇ ਚੁੱਕਾਂਗੀ ਤੇ ਫਿਰ ਸਾਰਾ ਦਾ ਸਾਰਾ ਹੀ ਲਿਫਾਫਾ ਚੁੱਕਾਂਗੀ, ਚੇਤਾ ਤੇ ਰਹੇਗਾ ਨਾ। ਉਂਝ ਤੇ ਮੈਂ ਵਸਾਹ ਨਹੀਂ ਖਾਂਦੀ, ਪਰ ਅੜੀਏ ਦਿਮਾਗ ਚੋਂ ਨਿਕਲ ਜਾਂਦੀਆਂ ਗੱਲਾਂ, ਕਰਾਂ ਵੀ ਕੀ, ਸਿਆਪਾ ਅੰਤਰਾ ਨਿਕਲ ਗਿਆ ਦਿਮਾਗ ਦੇ ਵਿੱਚੋਂ, ਨਹੀਂ ਤੇ ਮੈਂ ਵਸਾਹ ਤੇ ਬਿਲਕੁਲ ਨਹੀਂ ਖਾਂਦੀ ਹੁੰਦੀ।
ਭਰਾਵੋ, ਹੋਰ ਤੇ ਗੱਲਾਂ ਦੀਆਂ ਗੱਲਾਂ, ਆ ਜੇ ਪਾਣੀ ਦੀਆਂ ਵੀ ਇੱਥੇ ਬੋਤਲਾਂ ਜਿਹੜੀਆਂ ਮੁੱਲ ਹੀ ਵਿਕਦੀਆਂ ਜੇ। ਆ ਪਾਣੀ ਲੈ ਕੇ ਆਈ ਜੇ ਇੰਨਾ, ਮੈਂ ਕਿੱਥੇ ਲੈ ਕੇ ਆਈ ਆ, ਇਹਦਾ ਮੇਰਾ ਘਰ ਵਾਲਾ ਲੈ ਕੇ ਆਇਆ ਵਾ ਅੰਦਰ, ਇੰਨਾ ਮੈਂ ਚੁੱਕਿਆ ਜਾਣ ਡਿਆ ਮੇਰੇ ਕੋਲੋਂ। ਤੇ ਆ ਹੁਣ ਉਹਨੇ ਵਿਚਾਰੇ ਨੇ ਉੱਤੇ ਚੜਾਇਆ ਈ ਉਹ ਸਾਰਾ ਹੀ, ਤੇ ਉਹ ਬਾਕੀ ਥੱਲੇ ਸਮਾਨ ਹੋਰ ਲੈਣ ਗਿਆ ਈ। ਤੇ ਪਰੇ ਹੋ ਜਾ ਪੁੱਤ। ਤੇ ਆ ਸੈੱਟ ਕਰ ਕਰਕੇ ਨੀ, ਜਗ੍ਹਾ ਬੜੀ ਥੋੜੀ ਆ ਤੇ ਚੀਜ਼ਾਂ ਮੈਨੂੰ ਸੈੱਟ ਕਰ ਕਰ ਲਾਉਣੀਆਂ ਪੈਂਦੀਆਂ, ਤੇ ਪਾਣੀ ਸਾਰਾ ਉਹ ਉੱਥੇ ਨਾਲ ਨਾਲ ਕਰਕੇ ਲਾ ਦਿੰਦੀ ਆ। ਤੇ ਬਾਕੀ ਸਮਾਨ ਆ ਲੈ ਕੇ ਆਇਆ, ਵਿਖਾ ਤੁਹਾਨੂੰ। ਚਲ ਵਿਖਾ ਦਿੰਦੀ ਆ, ਥੱਲੇ ਤੁਹਾਨੂੰ ਵਿਖਾ ਹੀ ਦਿੰਦੀ ਆ। ਇੱਕ ਤੇ ਲੈ ਕੇ ਆਏ ਜੇ ਅਸੀਂ ਆ ਟਮਾਟਰਾਂ ਦੀ ਪੇਸਟ ਜੀ ਹਨਾ, ਤੇ ਆ ਭੈਣਾ ਸੰਤਰੇ, ਤੇ ਆ ਪਾਸਤਾ, ਤੇ ਹੋਰ ਕੀ ਹੈ ਨੀ, ਆ ਇਹਨੂੰ ਕੀ ਕਹਿੰਦੇ ਆ ਨੀ, ਮੈਨੂੰ ਨੀ ਪਤਾ ਕੀ ਕਹਿੰਦੇ, ਸੌਸੇਜ ਕਹਿੰਦੇ ਖਰੇ ਕੀ ਇਦਾਂ ਹੀ। ਤੇ ਆ ਹੀ ਉਹ ਟਮਾਟਰ, ਆਹ ਕੁੜੀ ਦਾ ਦੁੱਧ। ਭੈਣ ਭਰਾਵੋ, ਜਿਹੜਾ ਕੁੜੀ ਦਾ ਦੁੱਧ ਲਿਆਈਦਾ ਨਾ, ਉਹ ਤਾਜ਼ਾ ਲਿਆਈਦਾ। ਤੇ ਇਹ ਤਾਜ਼ਾ ਦੁੱਧ ਇਦਾਂ ਇੱਥੇ ਮਿਲਦਾ ਹੁੰਦਾ ਬੋਤਲ 'ਚ। 4 ਦਿਨ ਇਹਦੀ ਹੁੰਦੀ ਡੇਟ, 4 ਦਿਨ ਡੇਟ ਹੁੰਦੀ, 4 ਦਿਨਾਂ ਦੇ ਵਿੱਚ ਵਿੱਚ ਉਬਾਲ ਕੇ ਤੇ ਕੁੜੀ ਨੂੰ ਪਿਆਲ ਦਈਦਾ ਇਹ ਵਾਲਾ। ਫੇਰ ਲੈ ਆਈਦਾ ਨਵੇਂ ਸਿਰੇ। 3 ਦਿਨ ਹੁੰਦੀ ਕਿ ਘਰੇ 4 ਦਿਨ ਹੁੰਦੀ ਆ। ਤੇ ਆਈ ਭੈਣਾ ਮੇਨ ਚੀਜ਼ ਆਈ, ਆਈ ਕੱਪੜੇ ਧੋਣ ਵਾਲਾ ਲਿਆਂਦਾ, ਇਹਦੀ ਤਾਂ ਬਹੁਤ ਜ਼ਰੂਰੀ ਹੈ। ਮੇਰੀ ਐਡੀ ਬੈੱਡ ਸ਼ੀਟ ਭੈਣੋ ਧੋਣ ਵਾਲੀ ਪਈ ਸੀ। ਤੇ ਹੋਰ ਆ ਬ੍ਰੈਡ ਲਿਆਂਦੇ ਆ। ਹੋਰ ਆ ਚੀਜ਼, ਚੀਜ਼ ਕਾ ਚੀਜ਼ ਇਹਨੂੰ ਕੀ ਕਹਿੰਦੇ ਭੈਣੋ। ਆ ਹੋਰ ਆ ਲਿਆਂਦਾ। ਹੋਰ ਆ ਭੈਣਾ ਲੂਣ ਵੀ ਹੈ ਨਹੀਂ, ਚੰਗਾ ਕਿਤੇ ਚੰਗੇ ਵੇਲੇ ਲੈ ਕੇ ਆਇਆ, ਲੂਣ ਹੈ ਨਹੀਂ ਘਰ। ਲੂਣ ਹੈਗਾ ਸੀ ਮੋਟਾ, ਇੱਥੇ ਕਈ ਸਿਆਪਿਆਂ ਦੀਆਂ ਮੋਟਾ ਲੂਣ, ਮਤਲਬ ਏਦਾਂ ਹੈ ਨਾ, ਆ ਬਰੀਕ ਹੈ ਨਾ, ਇਹਦੀ ਥਾਂ ਤੇ ਮਾੜਾ ਮਾੜਾ ਇਹ ਤੋਂ ਮੋਟਾ ਹੁੰਦਾ, ਉਹ ਫਿਰ ਚੰਗਾ ਨਹੀਂ ਲੱਗਦਾ। ਆ ਬਰੀਕ ਆ। ਤੇ ਆ ਦੁੱਧ ਜਿਹਦੀ ਮੈਂ ਚਾਹ ਪੀਨੀ ਆ, ਦੋ ਡੱਬੇ ਤੇ ਇਹ, ਤੇ ਹੋਰ ਆ ਵੀ ਕੁੜੀ ਦਾ ਹੀ ਆ। ਆ ਤਾਜ਼ਾ ਦੁੱਧ ਆ, ਇਹ ਕੁੜੀ ਨੂੰ ਦੇ ਦਈਦਾ ਤੇ ਇਹਨਾਂ ਦੀ ਅਸੀਂ ਆਪ ਚਾਹ ਬਣਾ ਲੈਂਦੇ। ਮੈਂ ਘਰ ਵਾਲਿਆਂ ਨੇ ਕਿਹੜੀ ਪੀਣੀ ਹੁੰਦੀ, ਮੈਂ ਹੀ ਪੀਣੀ ਹੁੰਦੀ। ਤੇ ਆਹ ਸੈਮ ਤੇਰਾ ਕੇਕ। ਅਰੇ ਕੇਕ ਮੇਰੇ ਆਓ, ਚੱਪਲ ਲੱਥੀ ਆ, ਹਾਏ ਹਾਏ, ਨੀ ਕਿਤੇ ਕੁੜੀ ਵੀ ਮੇਰੇ ਵਰਗੀ ਆ। ਲਿਆ ਖੋਲ ਕੇ ਵੇਖੀਏ।
ਨਹੀਂ ਮੰਮਾ, ਠੀਕ ਹੈ, ਖੋਲੋ।
ਹੈਂ? ਲਿਆ, ਲਿਆਓ ਵੇ ਭੈਣ ਭਰਾ, ਤੁਹਾਨੂੰ ਕੇਕ ਵਿਖਾਲਨੀ ਆ, ਵਿੱਚੋਂ ਕੀ ਨਿਕਲਦਾ। ਕਿੱਡੀ ਸੋਹਣੀ ਆ, ਕਿਤੇ ਹੈਂਗਰ ਜਿਹਾ ਜਿਹਾ ਟੰਗਣਾ ਹੁੰਦਾ ਅਲਮਾਰੀ 'ਚ, ਏਦਾਂ ਦਾ ਕੇਕ ਹੀ। ਕਈ ਵੇਖ ਲੈ ਇਹਨਾਂ ਦੇ ਟਸ਼ਨ ਹੁੰਦੇ ਈ ਓ ਤੇ ਤੁਸੀਂ ਖੋਲ੍ਹਨੀ ਆ ਪੁੱਤ, ਵੇਖਾਂ ਕਿਤੇ ਅੰਤਰਾ ਏਡਾ ਸਜਾ ਕੇ ਤੇ ਇਹ ਐਵੇਂ ਇੰਜ ਜਿੱਦਾਂ ਬੰਦਾ ਗੱਡੀ 'ਚ ਟੰਗਿਆ ਹੁੰਦਾ ਨਾ, ਗੱਡੀ 'ਚ ਵੀ ਏਦਾਂ ਦੇ ਟੰਗੇ ਹੁੰਦੇ ਨਾ ਲੋਕਾਂ ਨੇ।
ਖੋਲ ਕੇ ਦੇਖੋ।
ਲੈ ਖੋਲੀਏ ਭਲਾ ਵਿੱਚੋਂ ਕਿਹੜੀ ਸੁਗਾਤ ਨਿਕਲਦੀ ਆ। ਐ ਹੈ ਨੀ ਭੈਣੋ, ਇੱਕ ਇੱਕ ਹੱਥ ਨਾਲ ਨਿਕਲਦੀ ਨਹੀਂ ਜੇ ਰਿਹਾ। ਵੇ ਖੁੱਲ ਜਾ ਭਰਾਵਾ, ਕਿੱਡਾ ਕੁ ਤੈਨੂੰ ਐਡਾ ਸੋਨਾ ਵਿੱਚ ਪੈਕ ਕਰ ਛੱਡਿਆ ਅਗਲੇ ਨੇ। ਆਹ ਨਿਕਲਿਆ ਜੇ ਵਿੱਚੋਂ। ਲੈ, ਆ ਜੇ ਕੇਕ। ਖਾਣਾ ਹੈ?
ਨਹੀਂ, ਹਜੇ ਤਾਂ ਹੈਪੀ ਬਰਥਡੇ ਹੋਣੇ ਦੋ।
ਕੀ ਆ ਦੱਸ, ਆ ਵਿੱਚੋਂ ਨਿਕਲਿਆ ਈ, ਐਡਾ ਕਿਤੇ ਐਸ਼ਨ ਫੈਸ਼ਨ ਆ ਤੇ ਕੀ ਬਣਾਇਆ ਵਾ। ਚਲ ਸੁੱਟ ਉੱਧਰ। ਖਾ ਲਾ, ਖਾਣਾ ਏ ਤੂੰ ਤੇ।
ਨਿਆਣਿਆਂ ਨੂੰ ਤਾਂ ਬਥੇਰਾ ਕੁਝ ਇਹੋ ਜਿਹਾ ਹੀ ਪਸੰਦ ਆਇਆ। ਬ੍ਰੈਡ ਜਿਹਾ ਹੈ, ਬ੍ਰੈਡ ਜਿਹਾ, ਤੇ ਬ੍ਰੈਡ ਦੇ ਉੱਤੇ ਖਰੇ ਕੀ ਲਾ ਲੂ ਕੇ ਬਣਾਇਆ। ਤੇ ਚੰਗਾ ਫਿਰ ਭੈਣ ਭਰਾਓ, ਮੈਂ ਹੁਣ ਵੀਡੀਓ ਆਪਣੀ ਇੰਨੀ ਰੱਖਣੀ ਆ। ਕੁਝ ਤੇ ਮੈਂ ਰਾਤੀ ਰਾਤ ਦੀ ਬਣਾਈ ਸੀ, ਉਹ ਮੈਂ ਵਿੱਚ ਲਾਤੀ ਆ ਵੀਡੀਓ। ਆ ਜਿਹੜਾ ਬੈਗ ਬੂਗ ਕੁੜੀ ਦਾ ਰੱਖਣ ਡਈ ਆ, ਰਾਤੀ ਬਣਾਈ ਸੀ, ਉਹ ਮੈਂ ਲਾਤੀ ਵਿੱਚ। ਤੇ ਹੁਣ ਟਾਈਮ ਵਾਹਵਾ ਹੋਇਆ ਵਾ ਤੇ ਮੈਂ ਹੁਣ ਕੱਟਣੀ ਆ ਭੈਣ ਵੀਡੀਓ, ਜਾ ਕੇ ਬਿਸਤਰੇ 'ਚ ਵੜੀਏ, ਲੱਗਣ ਡਈ ਆ ਠੰਡ ਬੜੀ। ਤੇ ਮੈਂ ਵੀ ਜਾ ਕੇ ਵੜਾਂ ਤੇ ਤੁਸੀਂ ਵੀ ਵੜੋ ਭੈਣਾ ਖਾ ਪੀ ਕੇ ਬਿਸਤਰਿਆਂ 'ਚ, ਤੇ ਕੱਲ੍ਹ ਨੂੰ ਆਵਾਂਗੀ। ਚੰਗਾ ਚੰਗਾ, ਸਤਿ ਸ੍ਰੀ ਅਕਾਲ ਭੈਣਾਂ ਭਰਾਵਾਂ ਨੂੰ।